ਆਸਮਾਨ 'ਚ ਉੜਦੀ ਮੌਤ, ਸਾਡਾ ਭਾਵ ਹੈ ਚਾਈਨਾ ਡੋਰ ਤੋਂ। ਸੂਬੇ ਭਰ ਵਿੱਚ ਸਰਕਾਰ ਵੱਲੋਂ ਪਾਬੰਦੀਆਂ ਲਾਈਆਂ ਹੋਈਆਂ ਵੇਚਣ ਦੇ ਲਈ, ਪਰ ਕੁਝ ਦੁਕਾਨਦਾਰ ਹਲੇ ਵੀ ਆਪਣੇ ਕੁਝ ਪੈਸਿਆਂ ਦੀ ਭੁੱਖ ਲਈ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ। ਇਸੇ ਦੌਰਾਨ ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਕਾਰਨ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਪਹਿਲਾਂ ਸਥਾਨਕ ਹਸਪਤਾਲ ਲਿਜਾਇਆ ਗਿਆ, ਜਿੱਥੇ ਹਾਲਤ ਗੰਭੀਰ ਦੇਖਦੇ ਹੋਏ ਉਹਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਕਿ ਸਰਕਾਰ ਐਲਾਨ ਤਾਂ ਕਰ ਦਿੰਦੀ ਹੈ, ਪਾਬੰਦੀਆਂ ਲਾ ਦਿੰਦੀ ਹੈ, ਪਰ ਇਹਦਾ ਪਾਲਣ ਨਹੀਂ ਹੋ ਰਿਹਾ।
ਸਿੰਘ ਜੀ ਮੇਰਾ ਨਾਮ ਜੀ, ਨੀਲਕੰਠ ਭਵਨ ਦਾ ਜਿਹੜਾ ਫਲਾਈਓਵਰ ਹੈ ਜੀ। ਅਸੀਂ ਆਪਣੀ ਸ਼ੋਪ ਬੰਦ ਕਰਕੇ ਜੀ ਆ ਰਹੇ ਤੇ ਜੀ ਘਰ ਨੂੰ। ਉੱਥੇ ਹੀ ਕਹਿੰਦੇ ਗਰਦਨ ਜਿਹੜੀ ਡੋਰ ਫਸੀ ਜੀ, ਮੇਰੇ ਹੱਥ ਪਰ ਵੱਜੀ, ਮੈਂ ਹੱਥ ਮੂਹਰੇ ਕਰ ਲਿਆ ਜੀ, ਤਾਂ ਬਚਾਅ ਹੋ ਗਿਆ ਜੀ। ਨਾਲੇ ਗਰਦਨ 'ਤੇ ਜਾਲ ਲੱਗ ਗਈ। ਹੁਣ ਕਹਿੰਦੇ ਪੀ ਏ ਬੱਤੀ ਸੈਕਟਰ ਜਾਣਾ ਪੈਣਾ ਜੀ।
ਕਿੱਥੋਂ ਆ ਰਹੇ ਸੀਗੇ? ਕਿੰਨੇ ਵਜੇ ਦਾ ਸਮਾਂ ਸੀਗਾ? ਕਿਆ ਕੰਮ ਕਰਦੇ ਆ?
ਸਾਡੀ ਸ਼ੋਪ ਹੈ ਜੀ, ਅਸੀਂ ਸ਼ੋਪ ਰਿਪੇਅਰ ਕਰਦੇ ਜੀ, ਸਾਡੀ ਦੁਕਾਨ ਹੈ ਜੀ। ਅਸੀਂ ਇੱਥੇ ਆ ਰਹੇ ਛੇ ਵੱਜ ਕੇ ਪੰਤਾਲੀ ਮਿੰਟ ਹੋਣੇ ਜੀ, ਇਸੀ ਟਾਈਮ 'ਤੇ ਆ ਰਹੇ ਤੇ ਜੀ।
ਅੱਛਾ, ਘਰ ਕਿੱਥੇ ਆ?
ਸਾਡੇ ਘਨੌਲੀ ਹੈ ਜੀ।
ਇਹ ਦੀਪਕ ਰਾਏ ਨਾਮ ਹੈ ਪੇਸ਼ੈਂਟ ਦਾ। ਇਹ ਟੂ ਵੀਲਰ ਤੇ ਜਾ ਰਹੇ ਸੀ ਆਪਣੇ ਬੇਟੇ ਨਾਲ ਤੇ ਰਸਤੇ 'ਚ ਜਾਂਦੇ ਜਾਂਦੇ ਕੋਈ ਡੋਰ ਕਹਿ ਰਿਹਾ ਲਟਕ ਰਹੀ ਸੀਗੀ, ਉਹ ਇਹਨਾਂ ਦੇ ਗਲੇ ਦੇ ਆਸ-ਪਾਸ ਲਿ- ਲਿਪਟ ਗਈ। ਉਹਦੇ ਕਰਕੇ ਇਹਨਾਂ ਦੇ ਗਰਦਨ ਤੇ ਕਾਫੀ ਵੱਡਾ ਕੱਟ ਆਇਆ, ਸੋਲਾਂ ਸਤਾਰਾਂ ਸਟਿਚ ਲੱਗੇ ਆ ਤੇ ਫਰਦਰ ਇਹਨਾਂ ਨੂੰ ਟ੍ਰੀਟਮੈਂਟ ਵਾਸਤੇ ਆਪਾਂ ਬੱਤੀ ਰੈਫਰ ਕਰ ਰਹੇ ਹਾਂ ਤੇ ਆਪਣੇ ਵੱਲੋਂ ਆਪਾਂ ਫਸਟ ਏਡ ਦੇ ਦਿੱਤੀ ਇਹਨਾਂ ਨੂੰ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਰੋਪੜ।